ਪਿਛਲੇ ਦਿਨੀਂ ਮੈਂ ਪਰਿਵਾਰ ਸਮੇਤ ਕਾਰ 'ਤੇ ਦਿੱਲੀ ਜਾਣਾ ਸੀ। ਸਵੇਰੇ ਜਲਦੀ ਨਿਕਲੇ ਘਰੋਂ, ਪਰ ਅਜੇ ਵੀਹ ਕੁ ਕਿਲੋਮੀਟਰ ਹੀ ਗਏ ਸੀ, ਅਚਾਨਕ ਕਾਰ ਦੇ ਬੋਨਟ ਦਾ ਲੌਕ ਟੁੱਟ ਗਿਆ ਤੇ ਬੋਨਟ ਖੁੱਲ੍ਹ ਕੇ ਸ਼ੀਸ਼ੇ ਵਿੱਚ ਲੱਗਾ। ਸ਼ੀਸ਼ਾ ਟੁੱਟ ਗਿਆ ਤੇ ਬੋਨਟ ਵੀ ਖ਼ਰਾਬ ਹੋ ਗਿਆ। ਪਰਮਾਤਮਾ ਦਾ ਸ਼ੁਕਰ ਸੀ ਕਿ ਕਾਰ ਰੋਕ ਲਈ ਤੇ ਸੱਟ ਵਗੈਰਾ ਨਹੀਂ ਵੱਜੀ ਕਿਸੇ ਦੇ। ਚਲੋ ਵਾਪਿਸ ਘਰ ਆ ਕੇ ਦੂਸਰੀ ਕਾਰ ਰਾਹੀਂ ਦਿੱਲੀ ਦਾ ਚੱਕਰ ਲਾ ਆਏ। ਮੈਂ ਕਾਰ ਨੂੰ ਗੈਰਾਜ ਵਿੱਚ ਲੈ ਕੇ ਗਿਆ। ਭਾਜੀ ਕਹਿੰਦੇ, ਗੈਰਾਜ ਦਾ ਮਾਲਕ ਹੈ, ਸਾਰੇ ਉਸਨੂੰ ਭਾਜੀ ਕਹਿੰਦੇ ਨੇ, ਵੀ ਜੀ ਤੁਹਾਡੀ ਕਾਰ ਕੱਲ੍ਹ ਤੱਕ ਤਿਆਰ ਹੋਊ, ਛੱਡ ਜਾਓ। ਅਗਲੇ ਦਿਨ ਗਿਆਰਾਂ ਕੁ ਵਜੇ ਮੈਂ ਦਫ਼ਤਰ ਤੋਂ ਇੱਕ ਸਾਥੀ ਦੀ ਕਾਰ 'ਚ ਬੈਠ ਕੇ ਗੈਰਾਜ ਵੱਲ ਜਾਂਦੇ ਨੂੰ ਖ਼ਿਆਲ ਆਇਆ, ਕਿਉਂ ਨਾ ਕੁਝ ਖਾਣ ਵਾਸਤੇ ਲਿਆ ਜਾਵੇ। ਰਸਤੇ ਵਿੱਚ ਕਾਲਜ ਰੋਡ 'ਤੇ ਇੱਕ ਬਹੁਤ ਹੀ ਮਸ਼ਹੂਰ ਸਮੋਸੇ ਵਾਲਾ ਹੈ। ਉਸਦੇ ਸਮੋਸੇ ਸਾਰੇ ਲੁਧਿਆਣੇ ਵਿੱਚ ਮਸ਼ਹੂਰ ਹਨ। ਮੈਂ ਤੀਹ ਕੁ ਸਮੋਸੇ ਲੈ ਲਏ। ਮੈਨੂੰ ਪਤਾ ਸੀ ਗੈਰਾਜ ਵਿੱਚ ਇਸ ਟਾਈਮ ਚਾਹ ਆਉਂਦੀ ਹੈ। ਮੈਂ ਜਦੋਂ ਹੀ ਸਮੋਸੇ ਲੈ ਕੇ ਗੈਰਾਜ ਵਿੱਚ ਪਹੁੰਚਿਆ, ਉਹਨਾਂ ਦੀ ਚਾਹ ਵੀ ਆ ਗਈ। ਮੈਂ ਸਮੋਸਿਆਂ ਵਾਲਾ ਲਿਫ਼ਾਫ਼ਾ ਉਹਨਾਂ ਨੂੰ ਫੜਾ ਦਿੱਤਾ। ਉਹਨਾਂ ਸਮੋਸਿਆਂ ਨਾਲ ਮਿਲੀ ਚਟਣੀ ਨੂੰ ਇੱਕ ਪਲੇਟ ਵਿੱਚ ਪਾ ਲਿਆ। ਉਹ ਦੋ-ਦੋ ਸਮੋਸੇ ਸਾਡੇ ਲਈ ਵੀ ਲੈ ਆਏ। ਮੈਂ ਤੇ ਮੇਰੇ ਸਾਥੀ ਨੇ ਉਹਨਾਂ ਸਾਰਿਆਂ ਦੇ ਨਾਲ ਬੈਠ ਕੇ ਚਾਹ ਪੀਤੀ ਤੇ ਸਮੋਸੇ ਖਾਧੇ। ਅਸੀਂ ਸਾਰਿਆਂ ਨੇ ਇੱਕੋ ਪਲੇਟ 'ਚੋਂ ਚਟਣੀ ਲਈ। ਮੇਰੀ ਕਾਰ ਹਜੇ ਵੀ ਤਿਆਰ ਨਹੀਂ ਸੀ। ਮੈਂ ਉਹਨਾਂ ਨੂੰ ਦੁਪਹਿਰ ਤੱਕ ਕਾਰ ਠੀਕ ਕਰ ਦੇਣ ਦੀ ਹਦਾਇਤ ਕਰਕੇ ਵਾਪਿਸ ਆ ਗਿਆ। ਜਦੋਂ ਮੈਂ ਦੁਪਹਿਰ ਤੋਂ ਬਾਅਦ ਕਾਰ ਲੈਣ ਗੈਰਾਜ ਵੱਲ ਜਾ ਰਿਹਾ ਸੀ ਤਾਂ ਮੈਂ ਸੋਚਦਾ ਸੀ, ਹੁਣ ਤੱਕ ਤਾਂ ਠੀਕ ਕਰ ਹੀ ਦਿੱਤੀ ਹੋਣੀ ਆ। ਪਰ ਜੇ ਨਾ ਕੀਤੀ ਤਾਂ ਮੈਂ ਲੜ ਪੈਣਾ ਵੀ ਮੈਂ ਸਮੋਸੇ ਵੀ ਖਵਾਏ ਤੇ ਤੁਸੀਂ ਹਜੇ ਵੀ ਮੇਰਾ ਕੰਮ ਨਹੀਂ ਕੀਤਾ। ਇਹ ਵਿਚਾਰ ਮਨ ਵਿੱਚ ਲਈ ਮੈਂ ਗੈਰਾਜ ਵਿੱਚ ਪਹੁੰਚ ਗਿਆ। ਪਰ ਆਪਣੀ ਕਾਰ ਵੇਖ ਕੇ ਤਾਂ ਮੇਰੀਆਂ ਅੱਖਾਂ ਅੱਡੀਆਂ ਰਹਿ ਗਈਆਂ। ਮੇਰੀ ਕਾਰ ਸ਼ੀਸ਼ੇ ਵਾਂਗ ਚਮਕ ਰਹੀ ਸੀ, ਅੰਦਰੋਂ-ਬਾਹਰੋਂ। ਮੈਂ ਜਦੋਂ ਪੁੱਛਿਆ ਤਾਂ ਕਹਿੰਦੇ, ਭਾਜੀ ਨੇ ਸਿਰਫ਼ ਬੋਨਟ ਬੋਨਟ 'ਤੇ ਕੰਪਾਊਂਡ ਨਾਲ ਸਾਫ਼ ਕਰਨ ਨੂੰ ਕਿਹਾ ਸੀ, ਪਰ ਅਸੀਂ ਲੰਚ ਟਾਈਮ ਵਿੱਚ ਸਾਰਿਆਂ ਨੇ ਰਲ ਕੇ ਤੁਹਾਡੀ ਸਾਰੀ ਕਾਰ ਕੰਪਾਊਂਡ ਕਰ ਦਿੱਤੀ। ਅੰਦਰੋਂ ਵੀ ਸਾਰੀਆਂ ਸੀਟਾਂ ਸਰਫ਼ ਮਾਰ ਕੇ ਸਾਫ਼ ਕਰ ਦਿੱਤੀਆਂ, ਵੈਕਿਊਮ ਵੀ ਕਰਤਾ ਜੀ। ਉਹਨਾਂ ਸਾਰਿਆਂ ਨੇ ਰਲ ਕੇ ਲੰਚ ਟਾਈਮ ਵਿੱਚ ਮੇਰੀ ਕਾਰ ਨੂੰ ਸ਼ੀਸ਼ੇ ਵਾਂਗ ਚਮਕਾ ਦਿੱਤਾ। ਬੋਨਟ ਤੇ ਸ਼ੀਸ਼ੇ ਦਾ ਕੰਮ ਵੀ ਮੇਰੀ ਉਮੀਦ ਨਾਲੋਂ ਕਿਤੇ ਵਧੀਆ ਕੀਤਾ। ਮੈਂ ਇਸ ਮਿਹਰਬਾਨੀ ਦਾ ਕਾਰਨ ਪੁੱਛਿਆ। ਉਹਨਾਂ 'ਚੋਂ ਇੱਕ ਕਹਿੰਦਾ, ਸਰਦਾਰ ਸਾਹਬ, ਸਾਨੂੰ ਇੱਥੇ ਗੈਰਾਜ ਵਿੱਚ ਕੋਈ ਸਿੱਧੇ ਮੂੰਹ ਨਹੀਂ ਬੁਲਾਉਂਦਾ।
ਤੁਸੀਂ ਸਾਡੇ ਲਈ ਸਮੋਸੇ ਲੈ ਕੇ ਆਏ ਤੇ ਉਸ ਤੋਂ ਵੱਡੀ ਗੱਲ ਸਾਡੇ ਨਾਲ ਬੈਠ ਕੇ ਖਾਧੇ। ਉਸਦੇ ਬਦਲੇ ਇਹ ਤਾਂ ਕੁਝ ਵੀ ਕਮ ਨਹੀਂ। ਅਸੀਂ ਤੁਹਾਡੀ ਕਾਰ ਸਾਫ਼ ਕਰਕੇ ਹਿਸਾਬ ਬਰਾਬਰ ਕਰ ਦਿੱਤਾ। ਉਹਨਾਂ ਦੀਆਂ ਗੱਲਾਂ ਸੁਣ ਕੇ ਅੱਖਾਂ ਭਰ ਆਈਆਂ। ਮੈਨੂੰ ਸਿਆਣਿਆਂ ਦੀ ਗੱਲ ਯਾਦ ਆਈ ਵੀ ਜਦੋਂ ਤੁਸੀਂ ਕਿਸੇ ਨੂੰ ਸਤਿਕਾਰ ਦਿੰਦੇ ਹੋ ਤਾਂ ਉਹ ਕਈ ਗੁਣਾ ਵੱਧ ਕੇ ਵਾਪਿਸ ਮਿਲਦਾ ਹੈ। ਧੰਨਵਾਦ ਜੀ। ਲੇ ਕਹਾਣੀ ਹਿਸਾਬ ਬਰਾਬਰ, ਲੇਖਕ ਲਖਵਿੰਦਰ ਸਿੰਘ ਸੰਧੂ।